ਦੋਸਤੋ, ਜੇਕਰ ਤੁਸੀਂ ਖੇਤੀਬਾੜੀ ਦੇ ਸ਼ੌਕੀਨ ਹੋ ਤਾਂ video ਤੁਹਾਨੂੰ ਬਹੁਤ ਪਸੰਦ ਆਊਗੀ ਤੇ video ਨੂੰ ਸ਼ੇਅਰ ਜ਼ਰੂਰ ਕਰ ਲਿਓ। ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਬਰੇਟੇ, ਜਿੱਥੇ ਬਾਈ ਸਪੈਸ਼ਲੀ ਭੱਚੂ ਵਾਲੇ ਜਿੰਦਰੇ ਹੀ ਜਿੰਦਰੇ ਬਣਾਉਂਦੇ ਨੇ। ਆਜੋ ਆਪਾਂ ਗੱਲਬਾਤ ਕਰਾਂ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਪੇਜ ਤੇ, ਮੈਂ ਤੁਹਾਡਾ ਆਪਣਾ Aman Alisher. ਅੱਜ ਆਪਾਂ ਬਰੇਟੇ ਪਹੁੰਚੇ ਹੋਏ ਹਾਂ GS ਵਾਲਿਆਂ ਦੇ। ਦੇਖੋ, ਖੇਤੀਬਾੜੀ ਦੇ ਸੰਦ ਬਣਾਉਂਦੇ ਨੇ ਇਹ, ਤੇ ਆਹ ਦੇਖੋ ਕਿੰਨੇ ਸੋਹਣੇ ਜਿੰਦਰੇ ਬਣਾਏ ਹੋਏ ਨੇ, ਮੈਨੂੰ ਵਧੀਆ ਲੱਗੇ ਤੇ ਦੇਖੋ ਮੈਂ ਤੁਹਾਡੇ ਨਾਲ video ਸ਼ੇਅਰ ਕਰ ਰਿਹਾ। ਇਹ ਅੱਜ ਪਹੁੰਚੇ ਹੋਏ ਆਪਾਂ ਬਰੇਟੇ ਤੇ ਬਾਈ ਜੀ ਲੈਣ ਆਏ ਹੋਏ ਨੇ ਸਪੈਸ਼ਲੀ। ਚਲੋ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਵਾਉਣੇ ਆ ਤੇ ਹੋਰ ਤੁਹਾਨੂੰ ਗੱਲ ਦੱਸੀ ਇਹਨਾਂ ਦੇ ਕਿਹੜੇ ਜਿੰਦਰੇ ਬਣੇ ਹੋਏ ਨੇ। ਬਾਹਰਲੇ ਦੇਸ਼ਾਂ 'ਚ ਵੀ ਕਿਸਾਨ ਬੈਠੇ ਕੋਰੀਅਰ ਰਾਹੀਂ ਮੰਗਾਉਂਦੇ ਨੇ ਤੇ ਇਹ ਭੇਜਦੇ ਵੀ ਨੇ। ਤੇ ਸਭ ਤੋਂ ਪਹਿਲਾਂ ਆਜੋ ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਆ, ਇਹਨਾਂ ਤੋਂ ਪੁੱਛਦੇ ਆ ਵੀ ਇਹਨਾਂ ਦੀ ਕੀ ਕੁਆਲਿਟੀ ਹੈ, ਇਹ ਪਹਿਲਾਂ ਵੀ ਆਉਂਦੇ ਰਹੇ ਨੇ। ਕਰਦੇ ਬਾਈਆਂ ਨਾਲ ਗੱਲਬਾਤ ਕਰਦੇ ਆ। ਸਵਾਗਤ ਹੈ ਬਾਈ ਜੀ ਪੇਜ ਤੇ। ਹੋਰ ਠੀਕ ਠਾਕ ਹੋ?
ਹਾਂ, ਬਹੁਤ ਵਧੀਆ।
ਤੇ ਦੱਸੋ ਜੀ, ਇਹਨਾਂ ਦੀ ਕੁਆਲਿਟੀ ਬਾਰੇ ਦੱਸੋ ਜੀ।
ਬਹੁਤ ਵਧੀਆ ਹੈ ਜੀ। ਸਾਨੂੰ ਦੱਸ ਪਈ ਇਹਨਾਂ ਕੋਲੇ।
ਅੱਛਾ ਜੀ।
ਅਸੀਂ ਜਿੰਦਰੇ ਲੈਣ ਆਏ ਆ।
ਅੱਛਾ ਜੀ।
ਤੇ ਪਹਿਲਾਂ ਭੋਲੇ ਮਿਸਤਰੀ ਕੋਲ ਗਏ ਤੇ ਭੋਲੇ ਮਿਸਤਰੀ ਨੇ ਕਹਿਣਾ ਵੀ ਉਹ ਫਲਾਣੇ ਮਿਸਤਰੀ ਕੋਲ ਜਾਓ ਭਾਈ।
ਠੀਕ ਹੈ ਜੀ।
ਬਹੁਤ ਵਧੀਆ ਕਹਿੰਦਾ ਜਿੰਦਰੇ ਕਰਦਾ ਉਹ।
ਠੀਕ ਹੈ ਜੀ।
ਬਹੁਤ ਵਧੀਆ ਕਹਿੰਦਾ ਮਿਸਤਰੀ ਹੈ ਜੀ।
ਤੇ ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਜਿਹੜਾ ਕਣਕ ਵਾਲੀ।
ਕਣਕ ਵਾਲੇ ਕਿੱਥੇ ਜੋ ਜੀ?
ਕਣਕ ਵਾਲਾ ਭੰਗੂਆਂ।
ਕਿੱਥੇ ਜੋ ਹੈ ਜੀ?
ਜਗੇਪੁਰ ਕੋਲੇ ਜੀ। ਜਗੇਪੁਰ ਕੋਲੇ।
ਜਖੇਪੁਰ ਕੋਲੇ।
ਹਾਂ।
ਸੰਗਰੂਰ ਜ਼ਿਲ੍ਹੇ 'ਚ ਹੀ ਆ ਗਿਆ ਜੀ ਫਿਰ, ਹਨਾ?
ਹਾਂ, ਸੰਗਰੂਰ ਜ਼ਿਲ੍ਹੇ ਜੀ।
ਤੇ ਕੀ ਕੁਆਲਿਟੀ ਵਧੀਆ ਲੱਗੀ ਜੀ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਜੀ।
ਹਾਂ।
ਤੇ ਜਿੰਦਰੇ ਦੀ ਕੁਆਲਿਟੀ ਦੇਖੋ, ਆਪਾਂ ਨੇੜੇ ਕਰਕੇ ਦਿਖਾਇਓ ਵੀਰੇ ਮਾੜਾ ਜਿਹਾ। ਤੇ ਦੇਖੋ ਜੀ, ਪੂਰਾ ਪਿੱਤਲ ਨਾਲ ਮੜੇ ਹੋਏ ਨੇ, ਓਰੀਜਨਲ ਪਿੱਤਲ ਹੈ ਇਹ। ਕੁਆਲਿਟੀ ਇੱਕ ਨੰਬਰ ਬਣਾਈ ਹੋਈ ਹੈ। ਦੇਖੋ, ਨੇੜੋਂ ਕਰਕੇ ਵੀ ਦਿਖਾਓ। ਆਹ punjab ਦਾ ਲੋਗੋ ਲਾਇਆ ਹੋਇਆ ਨਕਸ਼ੇ ਦਾ। ਦੇਖੋ, ਕੁਆਲਿਟੀ ਬਣਾਤੀ ਕਿਸਾਨ ਵੀਰਾਂ ਵਾਸਤੇ। ਕਿਵੇਂ ਪਹਿਲਾਂ ਵੀ ਬਣਦੇ ਹੁੰਦੇ ਸੀ ਜਿੰਦਰੇ ਤਾਂ, ਪਰ ਜਿੰਦਰੇ ਇਹ ਕਿਹੜੇ ਇਹੀ ਆ ਚੀਜ਼, ਇੱਕ ਮੰਨ ਕੇ ਚੱਲੋ ਸ਼ੋਅ ਪੀਸ ਵਾਲੀ ਚੀਜ਼ ਤਿਆਰ ਕਰਤੀ ਇਹਨਾਂ ਨੇ। ਤੇ ਜੇ ਕਿਸੇ ਨੇ ਲੈਣੇ ਨੇ ਤੇ ਬਾਈਆਂ ਦਾ ਆਪਾਂ ਨੰਬਰ ਪਾ ਦਾਂਗੇ ਥੱਲੇ ਮਿਸਤਰੀਆਂ ਦਾ, ਤੇ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਆ ਸਕਦੇ ਹੋ ਤੇ ਘਰ ਬੈਠੇ ਤੁਸੀਂ ਮੰਗਵਾ ਵੀ ਸਕਦੇ ਹੋ ਕੋਰੀਅਰ ਰਾਹੀਂ। ਤੇ video ਨੂੰ ਕਿਸਾਨ ਵੀਰੋ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਆਪੋ ਆਪਣੀ ਰਾਏ ਜ਼ਰੂਰ ਦੱਸਿਓ, ਤਾਂ ਜੋ ਦੇਖੋ ਕਿੰਨੀ ਸੋਹਣੀ ਚੀਜ਼ ਬਣਾਈ ਹੋਈ ਹੈ। ਸ਼ਾਬਾਸ਼ ਦੇਣੀ ਤਾਂ ਬਣਦੀ ਹੈ ਮਿਸਤਰੀਆਂ ਨੂੰ, ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।